ਡਾਕਟਰ ਸੈਫੀ ਹੋਣਾਂ ਬਾਰੇ ਗੱਲਾਂ ਤਾਂ ਸਾਰੀਆਂ ਹੀ ਹੋ ਗਈਆਂ, ਕੋਈ ਗੱਲ ਰਹਿ ਨਹੀਂ ਗਈ ਹੈ ਕਰਨ ਵਾਲੀ। ਸੈਫੀ ਹੋਣਾਂ ਨੂੰ ਵੀ ਸੁਣ ਲਿਆ ਤੇ ਗੱਲਾਂ ਵੀ ਬਹੁਤ ਖੁੱਲ੍ਹ ਕੇ ਕੀਤੀਆਂ ਜਿਹੜੀਆਂ ਆਪਾਂ ਸੁਣੀਆਂ। ਤੇ ਮੈਂ ਕਿਉਂਕਿ ਹਾਇਰ ਐਜੂਕੇਸ਼ਨ ਦੇ ਨਾਲ ਜੁੜਿਆ ਰਿਹਾ ਸਾਰੀ ਉਮਰ, ਪੱਚੀ ਤੀਹ ਸਾਲ ਐਮ ਏ ਦੀਆਂ ਕਲਾਸਾਂ ਪੜ੍ਹਾਈਆਂ ਤੇ ਚੌਦਾਂ ਪੰਦਰਾਂ ਪੰਜਾਬ ਯੂਨੀਵਰਸਿਟੀ ਦੇ ਰਿਸਰਚ ਸਕਾਲਰ ਨੂੰ ਪੀ ਐਚ ਡੀਆਂ ਕਰਾਈਆਂ। ਇਸ ਕਰਕੇ ਮੈਂ ਇੱਕ ਵੱਖਰੇ ਐਂਗਲ ਤੋਂ ਥੋੜ੍ਹੀ ਜਿਹੀ ਗੱਲ ਕਰਨ ਦੀ ਕੋਸ਼ਿਸ਼ ਕਰਨੀ ਜਿਹੜੀ ਤੁਹਾਡੇ ਨਾਲ, ਉਹ ਇਹ ਕਿ ਪਹਿਲੀ ਗੱਲ ਤਾਂ ਇਹ ਮੈਡਮ ਜਤਿੰਦਰ ਮਾਹਲ ਬੈਠੇ ਨੇ, ਇਹਨਾਂ ਨੇ ਦੋ ਮਹੀਨੇ ਹੋਏ ਪਹਿਲਾਂ ਰੋਪੜ ਇੱਕ ਫੰਕਸ਼ਨ ਕਰਾਇਆ ਸੀਗਾ, ਇਸੇ ਕਿਤਾਬ ਨੂੰ ਰਿਲੀਜ਼ ਕੀਤਾ ਸੀ, ਉੱਥੇ ਵੀ ਗੱਲਾਂ ਹੋਈਆਂ ਸੀ। ਤੇ ਇਸੇ ਕਿਤਾਬ ਦੇ ਉੱਤੇ ਮੁਹੱਬਤ ਨੇ ਕਿਹਾ, ਉੱਤੇ ਮੈਂ ਹੀ ਸੀ ਉੱਥੇ ਇਹਨਾਂ ਕੋਲ ਵਕਤਾ, ਤੇ ਉਹ ਥੋੜ੍ਹੀ ਬਹੁਤ ਚੇਂਜ ਦੇ ਨਾਲ ਜਿਹੜਾ ਪਹਿਲਾਂ ਮੈਡਮ ਨੇ ਦੱਸਿਆ ਵੀ ਆ ਕਿ ਹੁਣ ਮੈਗਜ਼ੀਨ ਦੇ ਵਿੱਚ ਮੇਰਾ ਆਰਟੀਕਲ ਆ ਰਿਹਾ ਇਸੇ ਕਿਤਾਬ ਦੇ ਉੱਤੇ, ਉਹ ਤੁਸੀਂ ਪੜ੍ਹ ਹੀ ਲੈਣਾ ਆ। ਮੈਂ ਕਿਉਂਕਿ ਹਾਇਰ ਐਜੂਕੇਸ਼ਨ ਨਾਲ ਜੁੜਿਆ ਰਿਹਾ, ਮੇਰੀ ਇੱਕ ਫਾਰਮੂਲੇਸ਼ਨ ਹੈ ਇਹਨਾਂ ਬਾਰੇ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰ ਲੈਂਦਾ। ਪੰਜਾਬੀ ਆਧੁਨਿਕ ਪੰਜਾਬੀ ਕਵਿਤਾ ਜਿਹੜੀ ਉੱਨੀ ਸੌ ਸੱਠ ਤੋਂ ਪਿੱਛੋਂ ਸ਼ੁਰੂ ਹੁੰਦੀ ਆ, ਉਹਦੇ ਵਿੱਚ ਇੱਕ ਬਹੁਤ ਹੀ ਪ੍ਰਮੁੱਖ ਕਾਵਿ ਧਾਰਾ ਆ ਜਿਹਨੂੰ ਅਸੀਂ ਸੋਝਵਾਦੀ ਕਾਵਿ ਧਾਰਾ ਦੇ ਤੌਰ ਤੇ ਜਾਣਦੇ ਹਾਂ। ਆਮ ਤੌਰ ਤੇ ਜਦੋਂ ਕੋਈ ਵਾਦ ਕਿਸੇ ਨਾਲ ਲੱਗਦਾ, ਉਹਦੇ ਪਿੱਛੇ ਵਿਚਾਰਧਾਰਾ ਹੁੰਦੀ ਆ, ਜਿਵੇਂ ਮਾਰਕਸਵਾਦ ਹੋ ਗਿਆ, ਅਸਤਿਤਵਵਾਦ ਹੋ ਗਿਆ, ਐਗਜ਼ਿਸਟੈਂਸ਼ੀਅਲਿਜ਼ਮ ਹੋ ਗਿਆ, ਸਟਰਕਚਰਲਿਜ਼ਮ ਹੋ ਗਿਆ। ਸੋਝਵਾਦ ਜਿਹੜਾ ਇਹਦੇ ਵਿੱਚ ਇੱਕ ਅਪਵਾਦ ਆ। ਸੋਝਵਾਦ ਕਿਸੇ ਵਿਚਾਰਧਾਰਾ ਨਾਲ ਨਹੀਂ, ਬਲਕਿ ਜਿਹੜਾ ਲਿਟਰੇਚਰ ਦਾ ਬੇਸਿਕ ਕੰਮ ਹੈ ਇੱਕ ਅਸਥੈਟਿਕ ਪਲੇਜਰ ਕ੍ਰੀਏਟ ਕਰਨਾ, ਉਹਦੇ ਨਾਲ ਆ। ਇਸ ਕਰਕੇ ਜੇ ਮੈਂ ਸੋਝਵਾਦੀ ਕਾਵਿ ਧਾਰਾ ਦੀ ਗੱਲ ਕਰਦਾ ਤੇ ਕਿਸੇ ਵਿਸ਼ਾ- ਵਿਸ਼ੇਸ਼ ਵਿਚਾਰਧਾਰਾ ਦੀ ਗੱਲ ਨਹੀਂ ਕਰਦਾ, ਸਾਹਿਤ ਵਿੱਚੋਂ ਉਪਜਾਏ ਜਾਣ ਵਾਲੇ ਅਸਥੈਟਿਕ ਸੋਝ ਦੀ ਗੱਲ ਕਰਦਾ ਮੈਂ। ਸਾਡੇ ਕੋਲ ਤਿੰਨ ਕਵੀ ਨੇ, ਸ਼ਿਵ ਕੁਮਾਰ ਬਟਾਲਵੀ ਤੁਸੀਂ ਸਾਰਿਆਂ ਨੇ ਪੜ੍ਹਿਆ, ਸੁਰਜੀਤ ਪਾਤਰ ਤੁਸੀਂ ਸਾਰਿਆਂ ਨੇ ਪੜ੍ਹਿਆ, ਤੇ ਤੀਸਰਾ ਹੈਗਾ ਡਾਕਟਰ ਹਰਭਜਨ ਸਿੰਘ, ਦਿੱਲੀ ਯੂਨੀਵਰਸਿਟੀ ਤੋਂ ਪ੍ਰੋਫੈਸਰ ਸੀਗੇ, ਦਸ ਕੁ ਸਾਲ ਹੋ ਗਏ ਇਸ ਸੰਸਾਰ ਤੋਂ ਰੁਖਸਤ ਹੋ ਗਏ ਨੇ। ਉਹਨਾਂ ਨੇ ਵੀ ਇਸੇ ਟੋਨ ਵਾਲੀਆਂ ਕਵਿਤਾਵਾਂ ਲਿਖੀਆਂ। ਸ਼ਿਵ ਕੁਮਾਰ ਤੇ ਸੁਰਜੀਤ ਪਾਤਰ ਲਈ ਤਾਂ ਕਿਸੇ ਐਗਜ਼ਾਮਪਲ ਦੀ ਲੋੜ ਹੈ ਨਹੀਂ। ਡਾਕਟਰ ਹਰਭਜਨ ਸਿੰਘ ਦੀਆਂ ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਣਾ।
ਪਲਕ ਨਾ ਝਮਕੋ ਅੱਖੀਓ, ਕਿਤੇ ਖੜਕ ਨਾ ਜਾਵੇ ਹੋ। ਪਲਕਾਂ ਦੇ ਝਮਕਣ ਨਾਲ ਖੜਾਕਾ ਨਾ ਕਿਤੇ ਹੋ ਜਾਏ। ਪੀਆ ਮਿਲਣ ਨੂੰ ਮੈਂ ਚੱਲੀ, ਕੋਈ ਮੱਤ ਕੱਢੇ ਕੰਸੋ। ਇਸ ਤਰ੍ਹਾਂ ਦੀਆਂ ਐਗਜ਼ਾਮਪਲ ਤੁਹਾਨੂੰ ਸੁਰਜੀਤ ਪਾਤਰ ਤੇ ਸ਼ਿਵ ਕੁਮਾਰ ਵਿੱਚੋਂ ਅਨੇਕਾਂ ਮਿਲਣਗੀਆਂ। ਪੈਂਤੀ ਕੁ ਸਾਲ ਪਹਿਲਾਂ ਸੁਰਜੀਤ ਪਾਤਰ ਦੀ ਇੱਕ ਕਿਤਾਬ ਆਈ ਸੀਗੀ, ਹਵਾ 'ਚ ਲਿਖੇ ਹਰਫ, ਤੇ ਦੋ ਸਾਲ ਬਾਅਦ ਕਿਤਾਬ ਆ ਗਈ ਅਨੂਪ ਵਿਰਕ ਦੀ, ਪੌਣਾਂ ਦਾ ਸਰਨਾਮਾ। ਉਹਨੂੰ ਅਸੀਂ ਮਜ਼ਾਕ ਕਰਦੇ ਹੁੰਦੇ ਸੀ, ਚੰਗਾ ਮੇਰਾ ਨੇੜੇ ਦਾ ਦੋਸਤ ਸੀਗਾ, ਉਹਨੂੰ ਮਜ਼ਾਕ ਕਰਦੇ ਹੁੰਦੇ ਕਿ ਵਿਰਕਾਂ ਦਾ ਵਿਰਕ ਹੀ ਰਿਹਾ ਨਾ। ਫਿਰ ਇੱਕ ਬੰਦੇ ਦੇ ਘਰ ਚੋਰੀ ਹੋ ਗਈ। ਉਹ ਮਾਲਕ ਚੋਰ ਦੀ ਪੈੜ ਨੱਪਦਾ ਨੱਪਦਾ ਉਹਦੇ ਘਰ ਪਹੁੰਚ ਗਿਆ ਚੋਰ ਦੇ। ਉੱਥੋਂ ਦੇਖਿਆ ਜਾ ਕੇ ਉਹਨੇ ਵੀ ਉਹ ਚੋਰੀ ਕਰਕੇ ਜਿਹੜਾ ਸਮਾਨ ਮੇਰੇ ਘਰ ਚੋਂ ਲੈ ਕੇ ਆਇਆ, ਇਹਨੇ ਆਪਣੇ ਘਰ 'ਚ ਇੰਨਾ ਵਧੀਆ ਢੰਗ ਨਾਲ ਸਜਾ ਲਿਆ ਕਿ ਇਹ ਹੁਣ ਇਹਦਾ ਹੀ ਹੋ ਗਿਆ। ਅਸੀਂ ਇਹ ਗੱਲ ਅਨੂਪ ਵਿਰਕ ਨੂੰ ਕਹਿੰਦੇ ਹੁੰਦੇ ਸੀ ਕਿ ਤੇਰਾ ਪੌਣਾਂ ਦਾ ਸਰਨਾਮਾ ਜਿਹੜਾ ਹੈ ਨਾ, ਸੁਰਜੀਤ ਪਾਤਰ ਦੀ ਹਵਾ 'ਚ ਲਿਖੇ ਹਰਫ ਇੱਥੇ ਆ ਗਿਆ। ਇਹੀ ਗੱਲ ਬਲਵੰਤ ਗਾਰਗੀ ਉੱਤੇ ਲਾਗੂ ਹੁੰਦੀ ਸੀ। ਸਭ ਤੋਂ ਪ੍ਰਸਿੱਧ ਹੋਇਆ ਨਾਟਕ ਉਹਦਾ ਲੋਹਾ ਕੁੱਟ। ਉਹ ਇੱਕ ਚੀਨੀ ਨਾਟਕ ਦਾ ਇਸ ਤਰ੍ਹਾਂ ਦਾ ਹੀ ਉਹ ਇਮੀਟੇਸ਼ਨ ਸੀਗੀ। ਉਹਨੇ ਵੀ ਬਹੁਤ ਵਧੀਆ ਪੰਜਾਬੀਆਈਜ਼ ਕਰਕੇ ਉਹਨੂੰ ਸਜਾਇਆ ਸੀ। ਅਸੀਂ ਅਨੂਪ ਵਿਰਕ ਨੂੰ ਉੱਥੇ ਫਿੱਟ ਕਰ ਦਿੰਦੇ ਸੀ ਉਹਦੇ ਨਾਲ। ਇਸ ਕਰਕੇ ਸੋਝਵਾਦੀ ਕਾਵਿ ਧਾਰਾ ਵਿੱਚ ਅਨੂਪ ਵਿਰਕ ਨਹੀਂ ਫਿੱਟ ਹੋ ਸਕਦਾ। ਤੇ ਮੈਂ ਆਧੁਨਿਕ ਪੰਜਾਬੀ ਕਵਿਤਾ ਦੇ ਉੱਤੇ ਕੰਮ ਕੀਤਾ ਆ। ਮੈਂ ਜਿਹੜੀ ਫਾਰਮੂਲੇਸ਼ਨ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ, ਉਹ ਇਹ ਕਿ ਇਹਨਾਂ ਤਿੰਨਾਂ ਕਵੀਆਂ ਤੋਂ ਬਾਅਦ, ਸ਼ਿਵ ਕੁਮਾਰ ਬਟਾਲਵੀ, ਡਾਕਟਰ ਹਰਭਜਨ ਸਿੰਘ ਤੇ ਸੁਰਜੀਤ ਪਾਤਰ ਤੋਂ ਬਾਅਦ ਜੇ ਕੋਈ ਸੋਝਵਾਦੀ ਕਾਵਿ ਧਾਰਾ ਨੂੰ ਅੱਗੇ ਵਿਸਥਾਰ ਰਿਹਾ ਤੇ ਉਹ ਹੈਗਾ ਸਾਡਾ ਦਵਿੰਦਰ ਸੈਫੀ। ਇਸ ਤੋਂ ਬਾਅਦ ਜੇ ਇਸ ਕਾਵਿ ਧਾਰਾ 'ਚ ਕਿਸੇ ਹੋਰ ਨੂੰ ਥੋੜ੍ਹਾ ਬਹੁਤ ਫਿੱਟ ਕਰਨਾ ਹੋਵੇ ਤੇ ਮੁੰਡਾ ਹੈਗਾ ਆ ਫਿਰੋਜ਼ਪੁਰ ਦਾ, ਬਹੁਤ ਘੱਟ ਕੰਮ ਕੀਤਾ ਉਹਨੇ, ਅਜੇ ਸੰਭਾਵਨਾਵਾਂ ਹੈਗੀਆਂ, ਉਹ ਹੈ ਗੁਰਤੇਜ ਕਹਾਰਪੁਰਾ।
ਹਾਂ, ਪਰ ਜਿਸ ਤਰ੍ਹਾਂ ਐਸਟੈਬਲਿਸ਼, ਜਿੰਨੀ ਤੇਜ਼ੀ ਨਾਲ ਐਸਟੈਬਲਿਸ਼ ਸਾਡਾ ਅੱਜ ਦਾ ਇਹ ਕਵੀ ਹੋ ਰਿਹਾ ਨਾ, ਇਹ ਤੇਜ਼ੀ ਉਹਦੇ ਕੋਲ ਨਹੀਂ। ਉੱਥੇ ਸੰਭਾਵਨਾਵਾਂ ਹੈਗੀਆਂ ਪਰ ਘੱਟ। ਡਾਕਟਰ ਦਵਿੰਦਰ ਸੈਫੀ ਨੇ ਸਾਨੂੰ ਪੂਰਾ ਆਸਵੰਦ ਕਰ ਦਿੱਤਾ ਕਿ ਸਾਡਾ ਸੋਝਵਾਦੀ ਕਵੀਆਂ ਚੋਂ ਅਗਲਾ ਸਿਤਾਰਾ ਜਿਹੜਾ ਆ, ਇਹ ਇਹ ਆ ਜਿਹੜਾ ਇਸ ਕੰਮ ਨੂੰ ਹੁੰਦਾ ਪਿਆ। ਤੇ ਮੈਂ ਉਹਦੇ 'ਚ ਇਹ ਵੀ ਇੱਕ ਗੱਲ ਕੀਤੀ ਉਸ ਆਰਟੀਕਲ 'ਚ ਕਿ ਸੋਝਵਾਦ ਨੂੰ ਜਿਸ ਢੰਗ ਨਾਲ ਇਹਨੇ ਅੱਗੇ ਵਿਸਥਾਰਿਆ ਤੇ ਵਧਾਇਆ, ਉਹਦੇ ਮੱਦੇਨਜ਼ਰ ਜਿਹੜੀ ਤੁਹਾਡੀ ਲਿਖੀਆਂ ਹੋਈਆਂ ਕਿਤਾਬਾਂ ਹੁੰਦੀਆਂ, ਤੁਹਾਡੀ ਹੁੰਦੀ ਆ ਉਹ ਪਰਸਨਲ ਇੰਟੈਲੈਕਚੁਅਲ ਪ੍ਰਾਪਰਟੀ। ਤੇ ਡਾਕਟਰ ਦਵਿੰਦਰ ਸੈਫੀ ਦੀ ਇਹ ਕਿਤਾਬ ਜਿਹੜੀ ਆ ਮੁਹੱਬਤ ਨੇ ਕਿਹਾ, ਇਹ ਤੁਹਾਡੀ ਨਿੱਜੀ ਜਾਂ ਪਰਸਨਲ ਇੰਟੈਲੈਕਚੁਅਲ ਪ੍ਰਾਪਰਟੀ ਨਹੀਂ, ਇਹ ਸੋਝਵਾਦੀ ਕਾਵਿ ਧਾਰਾ ਦੀ ਆਪਣੀ ਇੰਟੈਲੈਕਚੁਅਲ ਪ੍ਰਾਪਰਟੀ ਬਣ ਗਈ। ਇਸ ਗੱਲ ਲਈ ਮੈਂ ਇਹਨਾਂ ਨੂੰ ਮੁਬਾਰਕਬਾਦ। ਇਹ ਮੇਰਾ ਇਹ ਥੀਸਿਸ ਹੈ ਇਸ ਗੱਲ ਦੇ ਉੱਤੇ। ਤੇ ਕੁਛ ਦਿਨਾਂ ਤੱਕ ਹੀ ਤੁਹਾਡੇ ਸੋ ਆਪਣੇ ਉਹ ਪਹਿਲਾਂ ਆਪਾਂ ਕੰਡੋਲੈਂਸ ਵੀ ਕੀਤੀ ਆ, ਸੁਸ਼ੀਲ ਦੋਸਾਂਝ ਦੇ ਘਰ 'ਚ ਦੋ ਟ੍ਰੈਜਡੀ ਹੋ ਗਈ ਉੱਪਰ ਥੱਲੀ, ਕੁਛ ਦਿਨਾਂ 'ਚ ਉਹ ਹੁਣ ਤੁਹਾਡੇ ਕੋਲ ਆ ਜਾਣਾ ਆ, ਤੁਸੀਂ ਪੜ੍ਹ ਹੀ ਲੈਣਾ ਆ। ਇਸ ਕਰਕੇ ਮੈਂ ਬਾਹਲਾ ਇਹਦੇ ਹੋਰ ਵਿਸਥਾਰ 'ਚ ਨਹੀਂ ਜਾਂਦਾ, ਤੇ ਕਿਉਂਕਿ ਸਮਾਂ ਕਾਫੀ ਹੋ ਗਿਆ, ਲਾਸਟ ਉੱਤੇ ਟਾਈਮ ਦੀ ਵੀ ਸ਼ਾਰਟੇਜ ਹੁੰਦੀ ਆ, ਤੇ ਮੈਂ ਇੱਧਰ ਬੇਨਤੀ ਕਰਾਂਗਾ ਕਿ ਮੇਰੇ ਵੱਲੋਂ ਭਾਵੇਂ ਮੇਰੇ ਹਵਾਲੇ ਨਾਲ ਹੀ ਬੇਨਤੀ ਕਰ ਦਿਓ, ਮੈਡਮ ਹਰਭਜਨ ਕੌਰ ਢਿੱਲੋਂ ਤੇ ਮੈਡਮ ਅਮਰਜੀਤ ਕੌਰ ਬੈਠੇ ਆ, ਇਹਨਾਂ ਤੋਂ ਜੇ ਆਪਾਂ ਨਾ ਸੁਣੀਏ ਤਾਂ ਉਹ ਮਜਲਿਸ ਪੂਰੀ ਨਹੀਂ ਹੁੰਦੀ ਹੈਗੀ।
ਕੱਲੀ ਸੁਣਾ, ਕੱਲੀ ਸੁਣਾ।
ਤੇ ਇਹਨਾਂ ਨੂੰ ਇਹਨਾਂ ਦੀ ਇੱਕ ਗੀਤ ਦੇ ਨਾਲ, ਆਈਟਮ ਦੇ ਨਾਲ ਆਪਾਂ ਅੱਜ ਦੀ ਸਭਾ ਨੂੰ ਸੰਪੰਨ ਕਰਦੇ ਹਾਂ।
ਉਹ ਸੁਣਾ, ਸਾਰੇ ਕਰ ਲੈਣ।
ਇੰਨਾ ਕੁਝ ਇਸ ਦੇ ਨਾਲ ਫਿਰ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। Thank you.
ਅੱਜ ਇਹ ਕੱਲੀ ਹੋਈ ਸੁਣਾਊਗੀ, ਅੱਜ ਕੱਲੀ ਸੁਣਾਊਗੀ।
ਕੱਲੀ।